ਸਾਡੀ ਪੁਲਿਸ ਦਿਨ ਰਾਤ ਜੁਟੀ ਹੋਈ ਹੈਗੀ ਤੇ ਅਸੀਂ ਰਾਤ ਦੇ ਵਿੱਚ ਵੀ ਰੇਡਸ ਸਰਚਿਸ ਕਰਦੇ, ਅਰਲੀ ਮਾਰਨਿੰਗ ਵੀ ਕਰਦੇ, ਦਿਨੇ ਅਸੀਂ ਕੁਝ ਕਰ ਰਹੇ ਤੇ ਪੂਰੇ ਦਿਨ ਹੀ ਅਸੀਂ ਕੁਛ ਨਾ ਕੁਛ ਐਕਟੀਵਿਟੀ ਦੇ ਵਿੱਚ ਇੰਡਲਜ ਨੇ, ਜਿਹੜਾ ਕਿ ਨਸ਼ੇ ਵਿਰੁੱਧ ਜੋ ਸਾਡੇ ਸਕੀਮ ਇਨੀਸ਼ੀਏਟਿਵ ਹੈਗਾ, ਉਹਦੇ ਅੰਡਰ ਅਸੀਂ ਕੰਮ ਕਰ ਰਹੇ ਤੇ ਅੱਗੇ ਵੀ ਅਸੀਂ ਇਸ ਚੀਜ਼ ਨੂੰ ਮੇਨਟੇਨ ਹੀ ਕਰਾਂਗੇ।
ਹੂੰ
ਤੇ ਲੋਕੀ ਬਹੁਤ ਜ਼ਿਆਦਾ ਮੋਟੀਵੇਟਿਡ ਤੇ ਬਹੁਤ ਜ਼ਿਆਦਾ ਖੁਸ਼ ਨੇ ਤੇ ਲੋ ਪੰਜਾਬ ਪੁਲਿਸ ਦੀ ਕਾਰਵਾਈ ਦੀ ਵੀ ਕਾਫੀ ਤਾਰੀਫ ਕਰਦੇ ਨੇ।
ਹੂੰ
ਮੈਡਮ, ਪੁਲਿਸ ਪ੍ਰਸ਼ਾਸਨ ਜਿੰਦਾਬਾਦ।
ਅਸੀਂ ਆਹੀ ਐਕਸਪੈਕਟ ਕਰਦੇ ਕਿ ਅਸੀਂ ਨਾ ਚਾਹੁੰਦੇ ਹੀ ਨਹੀਂ ਤੁਸੀਂ ਆਪਣਾ ਨਾਂ ਦੱਸੋ, ਤੁਸੀਂ ਸਾਨੂੰ ਲਿਸਟ ਦੱਸ ਦਿਓ ਕਿ ਆਹ ਏਰੀਆ ਹੈਗਾ, ਆਹ ਬੰਦਾ ਕਰਦਾ ਹੈਗਾ ਤੇ ਤੁਸੀਂ ਐਕਸ਼ਨ ਲੈ ਲਓ ਬਸ।
ਹੂੰ ਜਾਣੀ ਆਪਾਂ ਕਹਿ ਸਕਦੇ ਹਾਂ ਕਿ ਲੋਕ ਹੁਣ ਯਕੀਨ ਇਹ ਇਹ ਡਰ ਨਾ ਰੱਖਣ ਆਪਣੇ ਮਨ 'ਚ ਕਿ ਯਾਰ ਮੇਰਾ ਨਾਮ ਬਾਹਰ ਆ ਜਾਊਗਾ।
ਨਹੀਂ ਨਹੀਂ, ਬਿਲਕੁਲ ਨਹੀਂ, ਲੋਕੀ ਸਿਰਫ ਸਾਨੂੰ ਇਨਫੋਰਮੇਸ਼ਨ ਦੇਣ।
ਜਿਵੇਂ ਹੁਣ ਨੂੰ ਨਸ਼ੇ ਦੀ ਤੋੜ ਲੱਗੂਗੀ, ਖਤਮ, ਹੁਣ ਨਸ਼ਾ ਮਿਲਣਾ ਨਹੀਂ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਚੱਲੇ ਤਾਂ, ਉਸ ਨੂੰ ਆਪਾਂ ਬਚਾਉਣ ਵਾਸਤੇ, ਉਹਨਾਂ ਦੀ ਜਵਾਨੀ ਨੂੰ ਬਚਾਉਣ ਵਾਸਤੇ ਡੀ ਐਡਿਕਸ਼ਨਾਂ ਦੀ ਜਿਵੇਂ ਆਪਾਂ ਨੂੰ ਲੋੜ ਪਊਗੀ, ਸੈਂਟਰਾਂ ਦੀ ਲੋੜ ਪਊਗੀ, ਮੈਡੀਸਨਾਂ ਦੀ ਲੋੜ ਪਊਗੀ ਉਹਦੇ ਵਿੱਚ।
ਉਹ ਵੀ ਉਹ ਵੀ ਜੋ ਇਹ ਪੂਰੀ ਸਰਕਾਰ ਦੀ ਮੁਹਿੰਮ ਹੈ, ਇਹਦੇ ਵਿੱਚ ਸਾਡੇ ਕੋਲ ਸਾਡੇ ਕੋਲੋਂ ਵੀ ਉਹ ਲਿੱਤੇ ਗਏ, ਸੁਜੈਸ਼ਨਸ ਲਿੱਤੇ ਗਏ ਹੈ ਤੇ ਬਾਕੀ ਜੋ ਗਵਰਨਮੈਂਟ ਦੀ ਮਸ਼ੀਨਰੀ ਹੈ ਤੇ ਜਿੰਨੇ ਵੀ ਸਾਡੇ ਡੀ ਐਡਿਕਸ਼ਨ ਸੈਂਟਰਸ ਹੈ, ਓਟ ਕਲੀਨਿਕਸ ਨੇ, ਉਹਨਾਂ ਨੂੰ ਹੋਰ ਰੀਇਨਫੋਰਸ ਕੀਤਾ ਜਾ ਰਿਹਾ ਹੈਗਾ, ਹੋਰ ਉਹਨਾਂ ਨੂੰ ਸਟਰੈਂਥਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹੁਣ ਅਗਰ ਅਸੀਂ ਸਪਲਾਈ ਚੇਨ ਤੋੜेंगे ਤਾਂ ਫਿਰ ਜੋ ਐਡਿਕਟਸ ਨੇ ਉਹਨਾਂ ਉਹਨਾਂ ਦੀ ਫਿਰ ਉੱਥੇ ਨਫਰੀ ਵੱਧ ਜਾਣੀ ਹੈਗੀ, ਕਿਉਂਕਿ ਉਹਨਾਂ ਨੂੰ ਤੋੜ ਤਾਂ ਪੈਣੀ ਹੈ।
ਹੂੰ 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 ਬਿਲਕੁਲ, ਹਾਂ।
ਤੇ ਉੱਥੇ ਅਸੀਂ ਸਾਈਕੈਟਰਿਸਟ ਵਗੈਰਾ ਨੂੰ ਵੀ ਯੂਜ਼ ਕਰਦੇ, ਕਲੀਨਿਕਲੀ ਜੋ ਉਹਨਾਂ ਦਾ ਇਲਾਜ ਹੁੰਦਾ ਉਹ ਵੀ ਅਸੀਂ ਕਰਾਏਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੈਮਾ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਹਾਂ ਤੇ ਜਿਹੜੀ ਕਾਰਵਾਈ ਆ ਉਹ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਮੁਕਤ, ਜਿਵੇਂ ਕਹਿੰਦੇ ਕਿ ਨਸ਼ਿਆਂ ਨੂੰ ਪੰਜਾਬ ਨੂੰ ਜਿਹੜਾ ਆ ਮੁਕਤ ਕਰ ਦੇਣਾ ਹੁਣ, ਤੇ ਉਹ ਕਾਰਵਾਈ ਆਪਾਂ ਦੇਖ ਰਹੇ ਹਾਂ ਹਰ ਇੱਕ ਚੈਨਲ ਦੇ ਉੱਤੇ, ਹਰ ਇੱਕ ਵੀਡੀਓਜ਼ ਦੇ ਵਿੱਚ। ਅੱਜ ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਮੀਟ ਮਾਰਕੀਟ ਦੇ ਵਿੱਚ ਖੜਾ। ਮੈਮ ਐਸਐਸਪੀ ਮੈਮ ਨੇ ਜਿਹੜੇ ਡਾਕਟਰ ਜੋਤੀ ਯਾਦਵ ਜੀ ਹੋਣਗੇ। ਮੈਮ, ਬਹੁਤ ਬਹੁਤ ਸਵਾਗਤ ਹੈ। ਬਹੁਤ ਬਹੁਤ ਪਹਿਲਾਂ ਤੁਹਾਡਾ ਧੰਨਵਾਦ, ਪੰਜਾਬ ਪੁਲਿਸ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇੱਕ ਪੰਜਾਬ ਨੂੰ ਉਮੀਦ ਮਿਲ ਰਹੀ ਹੈ ਕਿਤੇ ਨਾ ਕਿਤੇ।
ਜੀ ਧੰਨਵਾਦ ਜੀ, ਤੇ ਮੀਡੀਆ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡਾ ਪੂਰਾ ਸਹਿਯੋਗ ਦੇ ਰਹੇ ਹੋ ਤੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈਗਾ ਇਹਦੇ ਵਿੱਚ। ਜੋ ਪੰਜਾਬ ਦੀ ਪੰਜਾਬ ਸਰਕਾਰ ਦੇ ਜੋ ਇੱਕ ਨਸ਼ੇ ਵਿਰੁੱਧ ਇੱਕ ਯੁੱਧ ਜੋ ਸ਼ੁਰੂ ਹੋਇਆ ਹੈਗਾ ਮੁਹਿੰਮ, ਉਹਦੇ ਅੰਡਰ ਸਭੀ ਦਾ ਇੱਕ ਰੋਲ ਹੈਗਾ ਤੇ ਸਾਰੇ ਆਪਣੇ ਆਪਣੇ ਰੋਲ ਨੂੰ ਨਿਭਾ ਰਹੇ ਨੇ।
ਹੂੰ ਮੈਮ, ਇੱਕ ਰੋਲ ਦੀ ਤੁਸੀਂ ਹੁਣ ਗੱਲ ਕੀਤੀ ਹੈ, ਇਹਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲ ਜਾਂਦੀ ਹੈ ਕਿ ਜਿਵੇਂ ਪਹਿਲਾਂ ਆਮ ਲੋਕ ਨਾ ਡਰਦੇ ਸੀ, ਉਹਨਾਂ ਦੇ ਮਨ 'ਚ ਰਹਿੰਦਾ ਸੀ ਕਿ ਯਾਰ ਅਸੀਂ ਨਾਮ ਦੱਸਾਂਗੇ ਕਿਤੇ ਸਾਡਾ ਨਾਮ ਨਾ ਬਾਹਰ ਆ ਜਾਵੇ। ਅਸੀਂ ਹੁਣ ਕਿੰਨਾ ਕੁ ਲੱਗ ਰਿਹਾ ਕਿ ਪੰਜਾਬ ਪੁਲਿਸ ਆਪਣਾ ਵਿਸ਼ਵਾਸ ਜਿਹੜਾ ਹੈ ਲੋਕਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਬਣਾ ਬਣਾ ਰਹੀ ਆ?
ਲੋਕੀ ਬਹੁਤ ਜ਼ਿਆਦਾ ਮੋਟੀਵੇਟਿਡ ਤੇ ਬਹੁਤ ਜ਼ਿਆਦਾ ਖੁਸ਼ ਨੇ ਤੇ ਪੰਜਾਬ ਪੁਲਿਸ ਦੀ ਕਾਰਵਾਈ ਦੀ ਵੀ ਕਾਫੀ ਤਾਰੀਫ ਕਰਦੇ ਨੇ।
ਹੂੰ
ਅਸੀਂ ਸੰਪਰਕ ਮੀਟਿੰਗਸ ਦੇ ਅੰਡਰ ਜਾ ਜਾ ਕੇ ਲੋਕਾਂ ਨਾਲ ਜਦੋਂ ਮੀਟਿੰਗਾਂ ਕਰਦੇ ਤੇ ਉਹ ਦੱਸਦੇ ਸਾਨੂੰ, ਤੇ ਉਹਦੇ ਨਾਲ ਨਾਲ ਹੀ ਲੋਕਾਂ ਦੇ ਕੋਲ ਸਾਡੇ ਵੀ ਨੰਬਰਸ ਨੇ, ਸਾਡੀ ਡਰੱਗ ਟਿਪ ਲਾਈਨ ਵੀ ਹੈ, ਇੱਕ ਇੱਕ ਸੌ ਬਾਰਾਂ ਦਾ ਜੋ ਨੰਬਰ ਹੁੰਦਾ ਉਹ ਵੀ, ਉਹਦੇ ਉਹਦੇ ਥਰੂ ਵੀ ਸਾਨੂੰ ਇਨਫੋਰਮੇਸ਼ਨ ਆਉਣ ਲੱਗ ਪਈ ਹੈਗੀ।
ਹੂੰ
ਤੇ ਮੈਨੂੰ ਤਾਂ ਰੋਜ਼ ਕੇ ਰੋਜ਼ ਹੀ ਕੋਈ ਨਾ ਕੋਈ ਕਾਲ ਕਰਕੇ, ਕੋਈ ਮੈਸੇਜ ਕਰਕੇ ਮੈਨੂੰ ਲਿਸਟ ਬਣਾ ਕੇ ਭੇਜ ਦਿੰਦੇ। ਤੇ ਹਾਂਜੀ, ਤੇ ਲੋਕੀ ਅਸੀਂ ਆਹੀ ਐਕਸਪੈਕਟ ਕਰਦੇ ਕਿ ਅਸੀਂ ਨਾ ਚਾਹੁੰਦੇ ਹੀ ਨਹੀਂ ਤੁਸੀਂ ਆਪਣਾ ਨਾਂ ਦੱਸੋ, ਤੁਸੀਂ ਸਾਨੂੰ ਲਿਸਟ ਦੱਸ ਦਿਓ ਕਿ ਆਹ ਏਰੀਆ ਹੈਗਾ, ਆਹ ਬੰਦਾ ਕਰਦਾ ਹੈਗਾ ਤੇ ਤੁਸੀਂ ਐਕਸ਼ਨ ਲੈ ਲਓ ਬਸ।
ਭੇਜ ਦਿੰਦੇ ਨੇ। ਹੂੰ ਜਾਣੀ ਆਪਾਂ ਕਹਿ ਸਕਦੇ ਹਾਂ ਕਿ ਲੋਕ ਹੁਣ ਯਕੀਨ ਇਹ ਇਹ ਡਰ ਨਾ ਰੱਖਣ ਆਪਣੇ ਮਨ 'ਚ ਕਿ ਯਾਰ ਮੇਰਾ ਨਾਮ ਬਾਹਰ ਆ ਜਾਊਗਾ।
ਨਹੀਂ ਨਹੀਂ, ਬਿਲਕੁਲ ਨਹੀਂ। ਲੋਕੀ ਸਿਰਫ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਲੋਕਾਂ ਦਾ ਨਾਂ ਤਾਂ ਦੱਸਣਾ ਹੀ ਨਹੀਂ ਹੈਗਾ।
ਹੂੰ
ਆਹੀ ਲੋਕਾਂ ਨੂੰ ਦੱਸਦੇ ਤੇ ਹੁਣ ਲੋਕੀ ਸਾਨੂੰ ਦੱਸਦੇ ਵੀ ਹੈ ਇਨਫੋਰਮੇਸ਼ਨ। ਉਹ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ ਹੀ ਤੇ ਆਪਣੇ ਜੋ ਸਾਡਾ ਰੈਕੋਰਡ ਸੀਗਾ ਉਹਨੂੰ ਯੂਜ਼ ਕਰਦੇ ਹੋਏ ਅਸੀਂ ਸਮਗਲਰਾਂ ਦੀ ਲਿਸਟ ਬਣਾਈ ਹੋਈ ਹੈਗੀ।
ਹੂੰ ਮੈਮ, ਹੁਣ ਜਿਵੇਂ ਆਪਾਂ ਅੰਦਰ ਨੂੰ ਜਾ ਰਹੇ ਸੀਗੇ, ਕਿਤੇ ਕਿਤੇ ਲੋਕ ਜਿਵੇਂ ਆਪਾਂ ਨੂੰ ਸਹਿਯੋਗ ਮਿਲ ਰਿਹਾ, ਤੁਸੀਂ ਗੱਲ ਕਰ ਰਹੇ ਹੋ ਕਿ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ, ਉੱਥੇ ਉੱਥੇ ਆਪਾਂ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਲੋਕ ਕਿਤੇ ਨਾ ਕਿਤੇ ਕਹਿ ਵੀ ਰਹੇ ਨੇ ਕਿ ਇਦਾਂ ਨਹੀਂ ਹੋਣਾ ਚਾਹੀਦਾ, ਸਾਨੂੰ ਮਾਫ ਕਰ ਦਿਓ, ਆਖਰੀ ਮੌਕਾ ਦੇ ਦਿਓ। ਕੀ ਲੱਗਦਾ ਕਿ ਹੁਣ ਕਿੰਨੇ ਕੁ ਮੌਕੇ ਦੇ ਦਈਏ?
ਜੀ, ਤੁਸੀਂ ਆਪ ਹੀ ਕਹਿਤਾ ਕਿ ਉਹ ਬੰਦੇ ਸੀਗੇ ਜੋ ਕਹਿ ਰਹੇ ਸਾਨੂੰ ਮਾਫ ਕਰ ਦਿਓ, that means ਉਹ ਕੁਝ ਗਲਤ ਕਰ ਰਹੇ ਨੇ, ਤੇ ਅਗਰ ਗਲਤ ਕਰ ਰਹੇ ਹੋ ਤਾਂ ਜੋ ਕਾਨੂੰਨੀ ਕਾਰਵਾਈ ਉਹ ਤਾਂ ਹੋਏਗੀ।
ਹੂੰ
ਜਾਂ ਤਾਂ ਤੁਸੀਂ ਅਸਲ 'ਚ ਉਹ ਛੱਡ ਦਿਓ, ਕਿਉਂਕਿ ਏਰੀਆ ਦੇ ਵਿੱਚ ਕਾਫੀ ਸਾਰੇ ਛੋਟੇ ਛੋਟੇ ਲੈਵਲ ਦੇ ਵੀ ਪੈਡਲਰਸ ਨੇ ਜਿਨ੍ਹਾਂ ਦਾ ਧੰਦਾ ਹੀ ਡਰੱਗ ਸਮਗਲਿੰਗ ਦਾ ਜਾਂ ਡਰੱਗ ਪੈਡਲਿੰਗ ਦਾ ਬਣ ਚੁੱਕਾ ਹੈ। ਤੇ ਉਹਨਾਂ ਨੂੰ ਅਸੀਂ ਆਹੀ ਕਹਿੰਦੇ ਕਿ ਤੁਸੀਂ ਹੋਰ ਵੀ ਸ਼ਰੀਫ ਲੋਕਾਂ ਵਾਂਗੂ ਮਿਹਨਤ ਮਜ਼ਦੂਰੀ ਕਰਕੇ ਕੰਮ ਕਰ ਸਕਦੇ ਹੋ। ਆਹ ਚੀਜ਼, ਕਿਉਂਕਿ ਆਹ ਚੀਜ਼ ਆ ਨਹੀਂ ਹੈਗੀ ਕਿ ਸਿਰਫ ਤੁਸੀਂ ਕਿਸੇ ਚੀਜ਼ ਕੋਈ ਚੀਜ਼ ਵੇਚਤੀ, ਤੁਸੀਂ ਆ ਕੇ ਜਿਹਨੂੰ ਵੇਚ ਰਹੇ ਹੋ ਉਹਦਾ ਤੁਸੀਂ ਸਰੀਰ ਦੇ ਨਾਲ ਨਾਲ ਪਰਿਵਾਰ ਵੀ ਖਤਮ ਕਰਤਾ, ਉਹਦਾ ਭਵਿੱਖ ਵੀ ਖਤਮ ਕਰਤਾ, ਤੇ ਤੁਸੀਂ ਨਾ ਦੀਮਕ ਵਾਂਗੂ ਅੰਦਰੋਂ ਬੰਦੇ ਨੂੰ ਖੋਖਲਾ ਕਰ ਦਿੰਦੇ ਹੋ ਤੇ ਸਮਾਜ ਨੂੰ ਤੁਸੀਂ ਇੱਕ ਦੀਮਕ ਵਾਂਗੂ ਖਰਾਬ ਕਰਦੇ ਹੋ ਔਰ ਕੈਂਸਰ ਟਾਈਪ ਕੀ ਡਿਜ਼ੀਜ਼ ਬਣ ਚੁੱਕੇ ਹੋ, ਤੇ ਇਸ ਚੀਜ਼ ਦੀ ਕੋਈ ਮਾਫੀ ਨਹੀਂ ਹੁੰਦੀ ਹੈਗੀ।
ਹੂੰ ਖੋਖਲਾ ਕਰਦਾ, ਬਿਲਕੁਲ। ਹੂੰ
ਤੇ ਆਹੀ ਸਾਡਾ ਸੁਨੇਹਾ ਇਨ ਇਹਨਾਂ ਇਸ ਟਾਈਪ ਟਾਈਪ ਦੇ ਲੋਕਾਂ ਦੇ ਲਈ ਹੈਗਾ ਕਿ ਛੱਡ ਦਿਓ ਇਸ ਚੀਜ਼ ਨੂੰ।
ਛੱਡ ਦੋ, ਬਿਲਕੁਲ। ਮੈਮ, ਇੱਕ ਨਾ ਗੱਲ ਆ ਜਾਂਦੀ ਆ, ਹੁਣ ਜਿਵੇਂ ਆਪਾਂ ਨਸ਼ਾ ਜੇ ਆਪਾਂ ਰੋਕਣਾ ਸ਼ੁਰੂ ਕਰ ਦਿੱਤਾ ਆ, ਹੁਣ ਕਿਤੇ ਨਾ ਕਿਤੇ ਠੱਲ ਪਊਗੀ, ਨਸ਼ੇ ਦੀ ਸਪਲਾਈ ਬੰਦ ਹੋਊਗੀ। ਹੁਣ ਜਿਹੜੇ ਮੁੰਡੇ ਜਾਂ ਜੋ ਨਸ਼ੇ ਦਾ ਸੇਵਨ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਰੀਰ ਦੇ ਉੱਤੇ ਮਾਰ ਪੈਂਦੀ ਹੈ, ਉਹਨਾਂ ਨੂੰ ਇਹ ਲੱਗਦਾ ਕਿ ਹੁਣ ਅਸੀਂ ਕੀ ਕਰੀਏ, ਉਹਨਾਂ ਵਾਸਤੇ ਫਿਰ ਆਪਾਂ ਕੀ ਸੋਚ ਰਹੇ?
ਅਸੀਂ ਲੋ ਇਸ ਵਾਲੀ ਚੀਜ਼ ਵਿੱਚ ਸਾਨੂੰ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈਗੀ, ਤੇ ਲੋਕਾਂ ਨੂੰ ਅਸੀਂ ਆਹੀ ਕਹਿ ਰਹੇ ਕਿ let us work like a team, ਇੱਕ ਰਲ ਮਿਲ ਕੇ ਸ਼ੁਰੂ ਕਰਦੇ ਹਾਂ ਚੀਜ਼, ਪੜ੍ਹਾਈ ਵੱਲ ਉਹਨਾਂ ਨੂੰ ਤੋਰੀਏ, ਸਪੋਰਟਸ ਵੱਲ ਉਹਨਾਂ ਨੂੰ ਤੋਰੀਏ ਤੇ ਸਕਿੱਲ ਡਿਵੈਲਪਮੈਂਟ ਉਹਨਾਂ ਦੀ ਕਰਾਈਏ ਤਾਂ ਕਿ ਉਹ ਆਪਣਾ ਕਾਰੋਬਾਰ ਸ਼ੁਰੂ ਕਰ ਪਾਏ ਤੇ ਉਹ ਸਮਾਜ ਦਾ ਇੱਕ ਪੋਜ਼ੀਟਿਵ ਆਪਣਾ ਇੱਕ ਰੋਲ ਨਿਭਾ ਪਾਏ ਤੇ ਆਪਣੇ ਆਪ ਨੂੰ ਵੀ ਬਚਾ ਪਾਏ।
ਹੂੰ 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 ਮੈਮ, ਮੈਂ ਇਦਾਂ ਕਹਿ ਰਿਹਾ ਸੀ ਕਿ ਜਿਵੇਂ ਹੁਣ ਨੂੰ ਨਸ਼ੇ ਦੀ ਤੋੜ ਲੱਗੂਗੀ ਖਤਮ, ਹੁਣ ਨਸ਼ਾ ਮਿਲਣਾ ਨਹੀਂ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਚੱਲੇ ਤਾਂ, ਉਸ ਨੂੰ ਆਪਾਂ ਬਚਾਉਣ ਵਾਸਤੇ, ਉਹਨਾਂ ਦੀ ਜਵਾਨੀ ਨੂੰ ਬਚਾਉਣ ਵਾਸਤੇ ਡੀ ਐਡਿਕਸ਼ਨਾਂ ਦੀ ਜਿਵੇਂ ਆਪਾਂ ਨੂੰ ਲੋੜ ਪਊਗੀ, ਸੈਂਟਰਾਂ ਦੀ ਲੋੜ ਪਊਗੀ, ਮੈਡੀਸਨਾਂ ਦੀ ਲੋੜ ਪਊਗੀ ਉਹਦੇ ਵਿੱਚ।
ਉਹ ਵੀ ਉਹ ਵੀ ਜੋ ਇਹ ਪੂਰੀ ਸਰਕਾਰ ਦੀ ਮੁਹਿੰਮ ਹੈ, ਇਹਦੇ ਵਿੱਚ ਸਾਡੇ ਕੋਲ ਸਾਡੇ ਕੋਲੋਂ ਵੀ ਉਹ ਲਿੱਤੇ ਗਏ, ਸੁਜੈਸ਼ਨਸ ਲਿੱਤੇ ਗਏ ਹੈ ਤੇ ਬਾਕੀ ਜੋ ਗਵਰਨਮੈਂਟ ਦੀ ਮਸ਼ੀਨਰੀ ਹੈ ਤੇ ਜਿੰਨੇ ਵੀ ਸਾਡੇ ਡੀ ਐਡਿਕਸ਼ਨ ਸੈਂਟਰਸ ਹੈ, ਓਟ ਕਲੀਨਿਕਸ ਨੇ, ਉਹਨਾਂ ਨੂੰ ਹੋਰ ਰੀਇਨਫੋਰਸ ਕੀਤਾ ਜਾ ਰਿਹਾ ਹੈਗਾ, ਹੋਰ ਉਹਨਾਂ ਨੂੰ ਸਟਰੈਂਥਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹੁਣ ਅਗਰ ਅਸੀਂ ਸਪਲਾਈ ਚੇਨ ਤੋੜेंगे ਤਾਂ ਫਿਰ ਜੋ ਐਡਿਕਟਸ ਨੇ ਉਹਨਾਂ ਉਹਨਾਂ ਦੀ ਫਿਰ ਉੱਥੇ ਨਫਰੀ ਵੱਧ ਜਾਣੀ ਹੈਗੀ, ਕਿਉਂਕਿ ਉਹਨਾਂ ਨੂੰ ਤੋੜ ਤਾਂ ਪੈਣੀ ਹੈ।
ਹੂੰ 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 ਬਿਲਕੁਲ, ਹਾਂ,
ਤੇ ਉੱਥੇ ਅਸੀਂ ਸਾਈਕੈਟਰਿਸਟ ਵਗੈਰਾ ਨੂੰ ਵੀ ਯੂਜ਼ ਕਰਦੇ, ਕਲੀਨਿਕਲੀ ਜੋ ਉਹਨਾਂ ਦਾ ਇਲਾਜ ਹੁੰਦਾ ਉਹ ਵੀ ਅਸੀਂ ਕਰਾਏਂਗੇ ਤੇ ਉਹਦੇ ਨਾਲ ਨਾਲ ਕੁਝ ਪੋਜ਼ੀਟਿਵ ਹੌਬੀਜ਼ ਜਾਂ ਪੋਜ਼ੀਟਿਵ ਚੀਜ਼, ਜਿਵੇਂ ਕਿ ਸਪੋਰਟਸ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈਗੀ।
ਹੂੰ
ਆਪਣੇ ਸਰੀਰ ਦੇ ਉੱਪਰ ਜਿਹੜੇ ਬੰਦਾ ਮਤਲਬ ਪੋਜ਼ੀਟਿਵਲੀ ਵਰਕ ਕਰਦਾ, ਜਿਹੜੇ ਬੰਦੇ ਨੂੰ ਸਰੀਰ ਨਾਲ ਪਿਆਰ ਹੋ ਗਿਆ, ਉਹ ਗਲਤ ਚੀਜ਼ ਆਪਣੇ ਸਰੀਰ ਦੇ ਵਿੱਚ ਪਾਉਂਦਾ ਹੀ ਨਹੀਂ ਹੈਗਾ।
ਪਿਆਰ ਹੋ ਗਿਆ, ਬਿਲਕੁਲ। ਹੂੰ
ਉਹ ਬੜਾ ਦੇਖ ਦੇਖ ਕੇ ਔਰ ਸੋਚ ਸਮਝ ਕੇ ਖਾਣਾ ਵੀ ਬੜਾ ਸੋਚ ਸਮਝ ਕੇ ਖਾਂਦਾ ਕਿ ਆਹ ਮੇਰੇ ਲਈ ਨੁਕਸਾਨਦਾਈ ਹੈਗਾ।
ਸੋਚ ਸਮਝ ਕੇ ਖਾਂਦਾ, ਬਿਲਕੁਲ। ਹੂੰ
ਤੇ ਅਸੀਂ ਚਾਹੁੰਦੇ ਹੈ ਕਿ ਪੰਜਾਬ ਦੇ ਯੂਥ ਨੂੰ ਆਪਣੇ ਸਰੀਰ ਦੇ ਨਾਲ ਪਿਆਰ ਹੋ ਜਾਏ ਤੇ ਸਾਡਾ ਉਹੀ ਟਰਾਈ ਹੈਗਾ।
ਹੂੰ
ਤੇ ਸਪੋਰਟਸ ਅਤੇ ਸਕਿੱਲ ਡਿਵੈਲਪਮੈਂਟ ਵਾਲੇ ਪੱਖੋਂ ਵੀ ਅਸੀਂ ਮਤਲਬ ਸਾਡਾ ਐਫਰਟ ਹੈਗਾ ਉਹ, ਕਿਉਂਕਿ ਪੁਲਿਸ ਦਾ ਇਕੱਲੇ ਦਾ ਹੈ ਨਹੀਂ, ਤਾਂ ਅਸੀਂ ਆਪਣੇ ਸੁਜੈਸ਼ਨਸ ਹੀ ਦਿੱਤੇ ਸਰਕਾਰ ਨੂੰ ਤੇ will follow up ਕਿ ਸਰਕਾਰ ਵੱਲੋਂ ਉੱਥੇ ਵੀ ਹੋਰ ਜ਼ਿਆਦਾ ਜੋ ਜੋ ਲੋਕਾਂ ਦੀ ਡਿਮਾਂਡ ਹੈਗੀ ਉਹਦੇ ਉੱਪਰ ਕੰਮ ਕਰਕੇ ਲੋਕਾਂ ਨੂੰ ਐਡਿਕਸ਼ਨ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਸਮਾਜ ਦਾ ਇੱਕ ਜੋ ਮੁੱਖ ਧਾਰਾ ਹੁੰਦੀ ਹੈ ਉਹਦੇ ਅੰਦਰ ਵਾਪਿਸ ਲੈ ਕੇ ਆਉਣ ਦੀ ਸਾਡੀ ਉਹ ਹੈ।
ਹੂੰ ਬਿਲਕੁਲ। ਹੁਣ ਹੁਣ ਜਿਵੇਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰੇ ਦਬੰਗ ਸਟਾਈਲ ਦੇ ਵਿੱਚ ਆ, ਤੇ ਇਸ ਵਕਤ ਹੁਣ ਪੂਰਾ ਸਾਰਿਆਂ ਦੇ ਮਨਾਂ ਦੇ ਵਿੱਚ ਖੌਫ ਆ ਕਿ ਹੁਣ ਜੇ ਅਸੀਂ ਨਸ਼ੇ ਦੀ ਸਪਲਾਈ ਕਰਦੇ ਆ ਤਾਂ ਸਾਡੇ ਤੇ ਕੋਈ ਨਾ ਕੋਈ ਤਕੜੀ ਕਾਰਵਾਈ ਹੋਊਗੀ, ਕਿ ਸਾਨੂੰ ਮਾਫੀ ਵੀ ਜਿਹੜੀ ਆ ਉਹ ਸ਼ਬਦ ਜਿਹੜਾ ਪਿਆ ਉਹ ਸੋਚ ਵੀ ਨਹੀਂ ਸਕਦੇ। ਪਰ ਹੁਣ ਜਦੋਂ ਇਹ ਸਮਾਂ ਬੀਤੂਗਾ, ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਹੀ ਖਿੱਚ ਜਿਹੜੀ ਆ ਉਹ ਰਹੂਗੀ, ਇੰਨੀ ਟਾਈਟਨੈਸ ਰਹੂਗੀ ਕਿ ਨਸ਼ੇ ਨੂੰ ਆਪਾਂ ਰੋਕ ਕੇ ਰੱਖੀਏ।
ਹਾਂਜੀ, ਪੂਰਾ ਮੇਨਟੇਨ ਰਹੇਗਾ, ਜੋ ਮੋਮੈਂਟਮ ਪੰਜਾਬ ਪੁਲਿਸ ਨੇ ਚੱਕਿਆ ਹੈਗਾ ਮੇਨਟੇਨ ਰਹੂਗਾ।
ਹੂੰ
ਤੇ ਅਸੀਂ ਸਾਡਾ ਇੱਕ ਤਾਂ ਸੈਂਟਰਲਾਈਜ਼ਡ ਵੀ ਪਲਾਨ ਪੂਰਾ ਬਣਾ ਹੋਇਆ ਹੈਗਾ ਕਿ ਅਸੀਂ ਹਰ ਰੋਜ਼ ਕਿਹੜੀ ਕਿਹੜੀ ਐਕਟੀਵਿਟੀ ਕਰਨੀ, ਫਿਰ ਉਹਦੇ ਨਾਲ ਨਾਲ ਅਸੀਂ ਜੋ ਏਰੀਆ ਸਪੈਸੀਫਿਕ ਜੋ ਚੀਜ਼ੇਂ ਹੈ ਅਸੀਂ ਉਹ ਵੀ ਪਲਾਨ ਕੀਤਾ ਹੋਇਆ ਹੈਗਾ।
ਹੂੰ
ਸਾਡੀ ਪੁਲਿਸ ਦਿਨ ਰਾਤ ਜੁਟੀ ਹੋਈ ਹੈਗੀ ਤੇ ਅਸੀਂ ਰਾਤ ਦੇ ਵਿੱਚ ਵੀ ਰੇਡਸ ਸਰਚਿਸ ਕਰਦੇ, ਅਰਲੀ ਮਾਰਨਿੰਗ ਵੀ ਕਰਦੇ, ਦਿਨੇ ਅਸੀਂ ਕੁਝ ਕਰ ਰਹੇ ਤੇ ਪੂਰੇ ਦਿਨ ਹੀ ਅਸੀਂ ਕੁਛ ਨਾ ਕੁਛ ਐਕਟੀਵਿਟੀ ਦੇ ਵਿੱਚ ਇੰਡਲਜ ਨੇ, ਜਿਹੜਾ ਕਿ ਨਸ਼ੇ ਵਿਰੁੱਧ ਜੋ ਸਾਡੇ ਸਕੀਮ ਇਨੀਸ਼ੀਏਟਿਵ ਹੈਗਾ ਉਹਦੇ ਅੰਡਰ ਅਸੀਂ ਕੰਮ ਕਰ ਰਹੇ ਤੇ ਅੱਗੇ ਵੀ ਅਸੀਂ ਇਸ ਚੀਜ਼ ਨੂੰ ਮੇਨਟੇਨ ਹੀ ਕਰਾਂਗੇ।
ਹੂੰ ਬਿਲਕੁਲ ਮੈਮ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਜਿਵੇਂ ਕਿ
ਐਸਐਸਪੀ ਮੈਡਮ ਜਿੰਦਾਬਾਦ, ਐਸਐਸਪੀ ਮੈਡਮ, ਪੁਲਿਸ ਪ੍ਰਸ਼ਾਸਨ ਜਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਇਸ ਵਕਤ ਜਿਹੜਾ ਆ ਨਸ਼ੇ ਦੇ ਉੱਤੇ ਪੂਰੀ ਨਕੇਲ ਜਿਹੜੀ ਆ ਉਹ ਖਿੱਚ ਕੇ ਰੱਖਣੀ ਹੈ, ਤੇ ਉਹ ਤੁਸੀਂ ਪ੍ਰਸ਼ਾਸਨ ਨੂੰ ਦੇਖ ਸਕਦੇ ਹੋ, ਪੰਜਾਬ ਪੁਲਿਸ ਨੂੰ ਦੇਖ ਸਕਦੇ ਹੋ, ਪੂਰੇ ਦਬੰਗ ਸਟਾਈਲ ਦੇ ਵਿੱਚ ਇਸ ਵਕਤ ਉਹ ਖੜੇ ਨੇ। ਇਹ ਗੜ੍ਹ ਕਿਹਾ ਜਾਂਦਾ ਹੈ ਪੰਜਾਬ ਖੰਨੇ ਸ਼ਹਿਰ ਦਾ। ਕਹਿੰਦੇ ਕਿ ਇਸ ਏਰੀਏ ਦੇ ਵਿੱਚ ਚਿੱਟੇ ਦੀ ਜਿਹੜੀ ਹੈ ਸਮਗਲਿੰਗ ਬਹੁਤ ਜ਼ੋਰਾਂ ਸ਼ੋਰਾਂ ਤੇ ਹੁੰਦੀ ਹੈ, ਤੇ ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਪੂਰੇ ਮੈਂ ਕਹਿੰਦਾ ਪੂਰਾ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਪੁਲਿਸ ਪੂਰੇ ਜ਼ੋਰਾਂ ਤੇ ਦੇਖੀ ਆ ਤੁਸੀਂ। ਆਪਾਂ ਤੁਹਾਨੂੰ ਜਿਹੜੇ ਸ਼ਾਰਟਸ ਵੀ ਨੇ ਉਹ ਜਿਹੜੇ ਤੁਸੀਂ ਨਾਲ ਦੇ ਨਾਲ ਲੇਡੀਜ਼ ਪੁਲਿਸ ਵੀ ਜਿਹੜੀ ਆ ਉਹ ਵੀ ਖੜੀ ਸੀ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਨਾਲ ਤੁਸੀਂ ਦੇਖ ਵੀ ਸਕਦੇ ਹੋ ਕਿ ਕਾਰਵਾਈ ਨੂੰ ਜਿਹੜਾ ਆ ਅੰਜਾਮ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿ ਪੰਜਾਬ ਦੇ ਉੱਤੇ ਕਿੰਨੀ ਜਿਹੜੀ ਹੈ ਹੋਰ ਚਾ- ਜਿਵੇਂ ਕਹਿੰਦੇ ਨੇ ਨਾ ਕਿ ਪੂਰੀ ਨਕੇਲ ਖੱਚਣੀ ਆ, ਕਿ ਪੂਰਾ ਕੰਮ ਟਾਈਟ ਕਰ ਦੇਣਾ, ਉਹ ਦੇਖਦੇ ਆ ਹੁਣ ਕਿੰਨਾ ਕੁ ਹੋਰ ਦੇਖਣ ਨੂੰ ਮਿਲੂਗਾ। ਇਸ ਤੱਕ ਦੇ ਲਈ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਮੈਨੂੰ ਜਾਨੀ ਹਰਵਿੰਦਰ ਖੰਨਾ ਤੋਂ ਇਜਾਜ਼ਤ, ਧੰਨਵਾਦ।